ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਲਓ ਵੀਰ ਜੀ, ਆਪਾਂ ਕਬੂਤਰ ਫੜਿਆ ਅੱਜ ਇੱਕ ਤੇ ਇੰਨੀ ਇੰਨੀ ਬਰਸਾਤਾਂ ਕਰਕੇ ਜ਼ਿਆਦਾ ਅੱਖ ਵੀ ਖਰਾਬ ਹੈ ਇਹਦੀ। ਸ਼ੌਕ ਕਰੋ ਪਹਿਲਾਂ ਤੁਸੀਂ। ਆਹ ਵੇਖੋ, ਅੱਖ ਖਰਾਬ ਆ, ਨਜ਼ਲਾ ਜਿਹਾ ਵੀ ਲੱਗਾ ਲੱਗਦਾ। ਪੱਲੇ ਦਾ ਕਰੋ ਸ਼ੌਕ, ਦੂਜੇ ਪੱਲੇ ਦਾ ਵੀ ਕਰੋ ਸ਼ੌਕ। ਪੰਜਿਆਂ ਦਾ। ਆਹ ਕਲਰ ਲੱਗੇ ਇਹਨੂੰ। ਦੋਵਾਂ ਪਾਸੇ ਕਲਰ ਲੱਗੇ ਜੀ। ਇਦਾਂ ਦਾ ਸਾਈ ਤੋਂ ਦਾ ਜੀ ਕਬੂਤਰ ਤੇ ਬੜਾ ਚੰਗਾ ਜੀ, ਪਰ ਇਹ ਗੱਲ ਹੈ ਵੀ ਇਹਨੂੰ ਨਾ ਮੈਂ ਅੱਖ ਉੱਖ ਖਰਾਬ ਹੈ ਤੇ ਨਾਲੇ ਵੇਖੋ ਦਵਾਈ ਦੂਈ ਦੇ ਕੇ ਕਰਨੀ ਇਹਨੂੰ ਠੀਕ।